ਕੀ ਤੁਹਾਨੂੰ ਵੀ ਜ਼ਿਆਦਾ ਸੋਚਣ ਦੀ ਬਿਮਾਰੀ ਹੈ? ਕੀ ਤੁਸੀਂ ਵੀ ਆਪਣੇ ਮਨ ਵਿੱਚ ਹਮੇਸ਼ਾ ਕੁਝ ਨਾ ਕੁਝ ਸੋਚਦੇ ਰਹਿੰਦੇ ਹੋ? ਛੋਟੀ-ਛੋਟੀ ਗੱਲ ਦੀ ਚਿੰਤਾ ਕਰਨ ਲੱਗ ਜਾਂਦੇ ਹੋ? ਤਾਂ ਫਿਰ ਅੱਜ ਦੀ ਇਹ ਕਹਾਣੀ ਤੁਹਾਡੇ ਲਈ ਹੈ। ਇਹ ਕਹਾਣੀ ਤੁਹਾਡੇ ਸੋਚਣ ਦਾ ਨਜ਼ਰੀਆ ਬਦਲ ਦੇਵੇਗੀ, ਤੁਹਾਨੂੰ ਜ਼ਿੰਦਗੀ ਜੀਣ ਦੀ ਨਵੀਂ ਰਾਹ ਦਿਖਾਵੇਗੀ। ਸੋ ਬਿਨਾਂ ਸਕਿਪ ਕੀਤੇ ਇਸ ਵੀਡੀਓ ਨੂੰ ਪੂਰਾ ਧਿਆਨ ਨਾਲ ਜ਼ਰੂਰ ਸੁਣਨਾ ਤੇ ਕਹਾਣੀ ਸੁਣਨ ਤੋਂ ਬਾਅਦ ਜੇਕਰ ਵੀਡੀਓ ਸੱਚਮੁੱਚ ਪਸੰਦ ਆਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਆਓ ਹੁਣ ਅੱਜ ਦਾ ਇਹ ਸਫ਼ਰ ਸ਼ੁਰੂ ਕਰਦੇ ਹਾਂ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਫਾਰਸ ਦੀ ਧਰਤੀ ਤੇ ਇੱਕ ਮਹਾਨ ਸੂਫੀ ਸੰਤ ਰਹਿੰਦੇ ਸਨ, ਸ਼ੇਖ ਸੁਲੇਮਾਨ। ਉਹ ਆਪਣੇ ਗਿਆਨ, ਆਤਮਿਕ ਗਹਿਰਾਈ ਅਤੇ ਪ੍ਰੇਮਮਈ ਬੋਲਚਾਲ ਲਈ ਪ੍ਰਸਿੱਧ ਸਨ। ਦੂਰ ਦੂਰ ਤੋਂ ਲੋਕ ਉਹਨਾਂ ਕੋਲ ਆਉਂਦੇ, ਕੁਝ ਆਪਣੀਆਂ ਉਲਝਣਾਂ ਦਾ ਹੱਲ ਲੈਣ ਤਾਂ ਕੁਝ ਸਿਰਫ ਉਹਨਾਂ ਦੀ ਹਜ਼ੂਰੀ ਵਿੱਚ ਬੈਠ ਕੇ ਸ਼ਾਂਤੀ ਅਨੁਭਵ ਕਰਨ। ਉਹਨਾਂ ਕੋਲ ਇੱਕ ਕਹਾਵਤ ਬਹੁਤ ਪ੍ਰਸਿੱਧ ਸੀ, ਵਧੇਰੇ ਸੋਚਣਾ ਇੱਕ ਬਿਮਾਰੀ ਹੈ, ਜੋ ਵਧੇਰੇ ਸੋਚਦਾ ਹੈ ਉਹ ਆਪਣੇ ਹੀ ਜਾਲ ਵਿੱਚ ਫਸ ਜਾਂਦਾ ਹੈ। ਸੋਚ ਦਾ ਕੰਮ ਹੱਲ ਲੱਭਣਾ ਹੈ, ਉਲਝਾਉਣਾ ਨਹੀਂ। ਲੋਕ ਇਹ ਗੱਲ ਸੁਣਦੇ ਪਰ ਇਸ ਨੂੰ ਪੂਰੀ ਤਰ੍ਹਾਂ ਨਹੀਂ ਸਮਝ ਸਕਦੇ ਸਨ। ਇੱਕ ਦਿਨ ਇੱਕ ਨੌਜਵਾਨ ਉਹਨਾਂ ਕੋਲ ਆਇਆ, ਜਿਸ ਦੇ ਚਿਹਰੇ ਤੇ ਚਿੰਤਾ ਦੀਆਂ ਲਕੀਰਾਂ ਸਨ, ਅੱਖਾਂ ਵਿੱਚ ਉਦਾਸੀ ਸੀ ਅਤੇ ਚਾਲ ਵਿੱਚ ਥਕਾਵਟ। ਉਹ ਇੱਕ ਵਪਾਰੀ ਦਾ ਪੁੱਤਰ ਸੀ, ਪਰ ਆਪਣੀ ਹੀ ਸੋਚ ਦੇ ਜਾਲ ਵਿੱਚ ਫਸਿਆ ਹੋਇਆ ਸੀ। ਜਦੋਂ ਉਸ ਨੇ ਸ਼ੇਖ ਸੁਲੇਮਾਨ ਨੂੰ ਪ੍ਰਣਾਮ ਕੀਤਾ ਤਾਂ ਉਹ ਉਸ ਦੀ ਹਾਲਤ ਵੇਖ ਕੇ ਸਮਝ ਗਏ ਕਿ ਇਹ ਨੌਜਵਾਨ ਕਿਸੇ ਗਹਿਰੇ ਮਾਨਸਿਕ ਤਣਾਅ ਵਿੱਚ ਹੈ। ਫਿਰ ਵੀ ਉਹਨਾਂ ਨੇ ਪਹਿਲਾਂ ਉਸ ਨੂੰ ਬੈਠਣ ਲਈ ਕਿਹਾ ਅਤੇ ਉਸ ਨੂੰ ਥੋੜਾ ਪਾਣੀ ਪਿਲਾਇਆ। ਨੌਜਵਾਨ ਨੇ ਭਾਰੀ ਆਵਾਜ਼ ਵਿੱਚ ਕਿਹਾ, ਸ਼ੇਖ ਜੀ, ਮੈਂ ਬਹੁਤ ਹੀ ਪਰੇਸ਼ਾਨ ਹਾਂ। ਮੈਂ ਹਰ ਗੱਲ ਬਾਰੇ ਬਹੁਤ ਵਧੇਰੇ ਸੋਚਦਾ ਹਾਂ। ਜਦੋਂ ਕੋਈ ਗੱਲ ਹੁੰਦੀ ਹੈ ਤਾਂ ਮੈਂ ਉਸ ਨੂੰ ਵਾਰ-ਵਾਰ ਆਪਣੇ ਮਨ ਵਿੱਚ ਦੁਹਰਾਉਂਦਾ ਹਾਂ। ਹਰ ਸੰਭਾਵਿਤ ਨਤੀਜੇ ਦੀ ਕਲਪਨਾ ਕਰਦਾ ਹਾਂ। ਜੇਕਰ ਮੈਂ ਕੋਈ ਕੰਮ ਕਰਦਾ ਹਾਂ ਤਾਂ ਡਰਦਾ ਹਾਂ ਕਿ ਕਿਤੇ ਕੋਈ ਗਲਤੀ ਨਾ ਹੋ ਜਾਵੇ। ਜੇਕਰ ਕਿਸੇ ਨੂੰ ਕੁਝ ਕਹਿੰਦਾ ਹਾਂ ਤਾਂ ਬਾਰ-ਬਾਰ ਸੋਚਦਾ ਹਾਂ ਕਿ ਮੈਂ ਠੀਕ ਕਿਹਾ ਜਾਂ ਨਹੀਂ। ਮੈਂ ਆਪਣੇ ਭੂਤਕਾਲ ਦੀਆਂ ਛੋਟੀ-ਛੋਟੀ ਗੱਲਾਂ ਨੂੰ ਵੀ ਯਾਦ ਕਰਦਾ ਰਹਿੰਦਾ ਹਾਂ ਅਤੇ ਪਛਤਾਉਂਦਾ ਰਹਿੰਦਾ ਹਾਂ ਤੇ ਭਵਿੱਖ ਦੀ ਚਿੰਤਾ ਵਿੱਚ ਘੁਲਦਾ ਰਹਿੰਦਾ ਹਾਂ ਕਿ ਕੀ ਹੋਵੇਗਾ, ਕਿਵੇਂ ਹੋਵੇਗਾ।
ਉਸ ਦੀਆਂ ਅੱਖਾਂ 'ਚ ਹੰਝੂ ਆ ਗਏ। ਸ਼ੇਖ ਜੀ, ਮੇਰਾ ਮਨ ਕਦੇ ਵੀ ਸ਼ਾਂਤ ਨਹੀਂ ਹੁੰਦਾ, ਹਮੇਸ਼ਾ ਕੁਝ ਨਾ ਕੁਝ ਸੋਚਦਾ ਰਹਿੰਦਾ ਹੈ। ਮੈਂ ਥੱਕ ਗਿਆ ਹਾਂ, ਕਿਰਪਾ ਕਰਕੇ ਮੇਰੀ ਮਦਦ ਕਰੋ। ਸ਼ੇਖ ਸੁਲੇਮਾਨ ਨੇ ਕੁਝ ਪਲ ਉਸ ਦੀਆਂ ਗੱਲਾਂ ਸੁਣੀਆਂ, ਫਿਰ ਉਹ ਮੁਸਕਰਾਏ ਅਤੇ ਬੋਲੇ, ਬੇਟੇ, ਸੋਚ ਵਿਚਾਰ ਕਰਨਾ ਚੰਗੀ ਗੱਲ ਹੈ, ਪਰ ਜਦੋਂ ਸੋਚ ਇੱਕ ਬੋਝ ਬਣ ਜਾਵੇ ਤਾਂ ਸਮਝੋ ਕਿ ਇਹ ਜ਼ਹਿਰ ਬਣ ਰਹੀ ਹੈ। ਵਧੇਰੇ ਸੋਚਣਾ ਉਸ ਘੋੜੇ ਵਾਂਗ ਹੈ ਜੋ ਬਿਨਾਂ ਕਿਸੇ ਮੰਜ਼ਿਲ ਦੇ ਇੱਧਰ ਉੱਧਰ ਦੌੜਦਾ ਰਹਿੰਦਾ ਹੈ ਤੇ ਅਖੀਰ 'ਚ ਖੁਦ ਹੀ ਥੱਕ ਕੇ ਡਿੱਗ ਜਾਂਦਾ ਹੈ। ਜੇਕਰ ਤੂੰ ਵਾਸਤਵ ਵਿੱਚ ਇਸ ਬਿਮਾਰੀ ਤੋਂ ਬਚਣਾ ਚਾਹੁੰਦਾ ਹੈ ਤਾਂ ਮੈਂ ਤੈਨੂੰ ਇੱਕ ਕੰਮ ਦੱਸਦਾ ਹਾਂ। ਨੌਜਵਾਨ ਨੇ ਉਤਸ਼ਾਹ ਨਾਲ ਪੁੱਛਿਆ, ਕੀ ਕਰਨਾ ਹੋਵੇਗਾ ਸ਼ੇਖ ਜੀ? ਨੇੜਲੇ ਜੰਗਲ ਵਿੱਚ ਜਾ, ਉੱਥੇ ਇੱਕ ਬਹੁਤ ਹੀ ਪੁਰਾਣਾ ਅਤੇ ਵਿਸ਼ਾਲ ਦਰਖਤ ਹੈ। ਉਸ ਦੇ ਕੋਲ ਜਾ ਕੇ ਬੈਠ ਅਤੇ ਉਸ ਨੂੰ ਧਿਆਨ ਨਾਲ ਵੇਖ। ਫਿਰ ਵਾਪਸ ਆ ਕੇ ਮੈਨੂੰ ਦੱਸ ਕਿ ਤੂੰ ਕੀ ਸਿੱਖਿਆ। ਨੌਜਵਾਨ ਨੂੰ ਇਹ ਸੁਣ ਕੇ ਥੋੜਾ ਅਜੀਬ ਲੱਗਿਆ। ਉਸ ਨੇ ਸੋਚਿਆ, ਇਹ ਕਿਸ ਤਰ੍ਹਾਂ ਦਾ ਉਪਾਅ ਹੈ? ਮੈਂ ਆਪਣੇ ਮਨ ਦੀ ਉਲਝਣ ਹੱਲ ਕਰਨ ਆਇਆ ਹਾਂ ਤੇ ਮੈਨੂੰ ਇੱਕ ਰੁੱਖ ਵੇਖਣ ਲਈ ਭੇਜਿਆ ਜਾ ਰਿਹਾ ਹੈ। ਪਰ ਕਿਉਂਕਿ ਉਹ ਸੱਚਮੁੱਚ ਹੱਲ ਚਾਹੁੰਦਾ ਸੀ, ਇਸ ਲਈ ਉਸ ਨੇ ਠੀਕ ਉਹੀ ਕੀਤਾ ਜੋ ਸ਼ੇਖ ਨੇ ਕਿਹਾ। ਉਹ ਜੰਗਲ ਵੱਲ ਨੂੰ ਤੁਰ ਪਿਆ। ਜਿਵੇਂ ਜਿਵੇਂ ਉਹ ਜੰਗਲ ਦੇ ਅੰਦਰ ਜਾ ਰਿਹਾ ਸੀ, ਉੱਥੇ ਦੀ ਸ਼ਾਂਤੀ ਉਸ ਨੂੰ ਆਪਣੇ ਵੱਲ ਖਿੱਚ ਰਹੀ ਸੀ। ਕੁਝ ਸਮੇਂ ਬਾਅਦ ਉਸ ਨੇ ਉਹ ਵੱਡਾ ਰੁੱਖ ਵੇਖਿਆ। ਇਹ ਬਹੁਤ ਹੀ ਪੁਰਾਣਾ ਤੇ ਵਿਸ਼ਾਲ ਦਰਖਤ ਸੀ। ਉਸ ਦੀਆਂ ਟਾਹਣੀਆਂ ਦੂਰ ਦੂਰ ਤੱਕ ਫੈਲੀਆਂ ਹੋਈਆਂ ਸਨ। ਕੁਝ ਹਰੀ ਭਰੀਆਂ ਸਨ ਤਾਂ ਕੁਝ ਸੁੱਕੀਆਂ ਤੇ ਟੁੱਟੀਆਂ ਹੋਈਆਂ। ਜੜ੍ਹਾਂ ਇੰਨੀਆਂ ਡੂੰਘੀਆਂ ਸਨ ਕਿ ਉਹ ਜ਼ਮੀਨ ਉੱਤੇ ਵੀ ਦਿਸ ਰਹੀਆਂ ਸਨ। ਨੌਜਵਾਨ ਉਸ ਰੁੱਖ ਦੇ ਹੇਠਾਂ ਬੈਠ ਗਿਆ ਤੇ ਉਸ ਨੂੰ ਧਿਆਨ ਨਾਲ ਦੇਖਣ ਲੱਗ ਪਿਆ। ਕੁਝ ਸਮੇਂ ਬਾਅਦ ਉਸ ਨੂੰ ਇੱਕ ਅਜੀਬ ਤਰ੍ਹਾਂ ਦੀ ਸ਼ਾਂਤੀ ਮਹਿਸੂਸ ਹੋਣੀ ਸ਼ੁਰੂ ਹੋ ਗਈ। ਹੌਲੀ-ਹੌਲੀ ਉਸ ਦੀ ਸੋਚ ਬਦਲਣ ਲੱਗ ਪਈ। ਉਸ ਨੇ ਮਹਿਸੂਸ ਕੀਤਾ ਕਿ ਇਹ ਦਰਖਤ ਕਿਸੇ ਵੀ ਗੱਲ ਦੀ ਚਿੰਤਾ ਨਹੀਂ ਕਰਦਾ। ਇਹ ਰੁੱਖ ਪਤਾ ਨਹੀਂ ਕਿੰਨੇ ਸਾਲਾਂ ਤੋਂ ਇੱਥੇ ਖੜਾ ਹੈ। ਨਾ ਜਾਣੇ ਕਿੰਨੀਆਂ ਹਨੇਰੀਆਂ ਆਈਆਂ ਹੋਣਗੀਆਂ, ਕਿੰਨੀਆਂ ਵਰਖਾ ਪਈਆਂ ਹੋਣਗੀਆਂ, ਕਿੰਨੀ ਤਿੱਖੀ ਧੁੱਪ ਉਸਨੇ ਸਹੀ ਹੋਵੇਗੀ, ਪਰ ਇਹ ਫਿਰ ਵੀ ਇੱਥੇ ਅਡੋਲ ਖੜਾ ਹੈ। ਇਹ ਨਾ ਆਪਣੇ ਬੀਤ ਚੁੱਕੇ ਸਮੇਂ ਨੂੰ ਲੈ ਕੇ ਪਛਤਾਉਂਦਾ ਹੈ, ਨਾ ਹੀ ਆਪਣੇ ਭਵਿੱਖ ਦੀ ਚਿੰਤਾ ਕਰਦਾ ਹੈ। ਇਹ ਸਿਰਫ ਆਪਣੇ ਅੱਜ ਵਿੱਚ ਜਿਉਂਦਾ ਹੈ। ਫਿਰ ਉਸਨੇ ਵੇਖਿਆ ਕਿ ਹਵਾ ਚੱਲ ਰਹੀ ਸੀ, ਤੇਜ਼ ਹਵਾਵਾਂ ਦੇ ਝੋਕੇ ਆ ਰਹੇ ਸਨ, ਪਰ ਦਰਖਤ ਹਿੱਲਣ ਦੇ ਬਾਵਜੂਦ ਵੀ ਢਹਿ ਨਹੀਂ ਰਿਹਾ ਸੀ।
ਕੁਝ ਪੱਤੇ ਹਵਾਵਾਂ 'ਚੋਂ ਉੱਡ ਕੇ ਜ਼ਮੀਨ ਤੇ ਡਿੱਗ ਪਏ, ਪਰ ਰੁੱਖ ਉਸੇ ਤਰ੍ਹਾਂ ਮਜ਼ਬੂਤ ਖੜਾ ਰਿਹਾ। ਜਦੋਂ ਹਨੇਰੀ ਆਉਂਦੀ ਹੈ ਤਾਂ ਇਹ ਆਪਣੀਆਂ ਜੜ੍ਹਾਂ ਨਾਲ ਜੁੜਿਆ ਰਹਿੰਦਾ ਹੈ, ਪਰ ਹਵਾ ਦੇ ਨਾਲ ਹੌਲੇ-ਹੌਲੇ ਹਿਲਦਾ ਵੀ ਹੈ। ਇਹ ਕਠੋਰ ਹੋ ਕੇ ਨਹੀਂ ਟੁੱਟਦਾ, ਸਗੋਂ ਲਚਕਦਾਰ ਬਣ ਕੇ ਹਾਲਾਤਾਂ ਦੇ ਅਨੁਸਾਰ ਢਲ ਜਾਂਦਾ ਹੈ। ਫਿਰ ਉਸਨੇ ਵੇਖਿਆ ਕਿ ਕੁਝ ਪੰਛੀ ਆਏ, ਦਰਖਤ ਦੀਆਂ ਟਾਹਣੀਆਂ ਤੇ ਬੈਠੇ, ਕੁਝ ਸਮੇਂ ਬਾਅਦ ਉੱਡ ਗਏ। ਕੁਝ ਲੋਕ ਆਏ, ਰੁੱਖ ਦੀ ਛਾਂ ਹੇਠਾਂ ਬੈਠ ਕੇ ਆਰਾਮ ਕੀਤਾ। ਕਿਸੇ ਨੇ ਟਾਹਣੀਆਂ ਕੱਟ ਲਈਆਂ, ਕਿਸੇ ਨੇ ਛਾਲ ਤੇ ਆਪਣਾ ਨਾਮ ਲਿਖ ਦਿੱਤਾ, ਪਰ ਰੁੱਖ ਨੇ ਨਾ ਕਿਸੇ ਤੇ ਰੋਸ ਕੀਤਾ, ਨਾ ਕਿਸੇ ਤੋਂ ਕੋਈ ਸ਼ਿਕਾਇਤ ਕੀਤੀ। ਇਹ ਰੁੱਖ ਹਰ ਕਿਸੇ ਨੂੰ ਕੁਝ ਨਾ ਕੁਝ ਦਿੰਦਾ ਹੈ, ਛਾਂ ਦਿੰਦਾ ਹੈ, ਹਵਾ ਦਿੰਦਾ ਹੈ, ਫਲ ਦਿੰਦਾ ਹੈ, ਪਰ ਬਦਲੇ ਵਿੱਚ ਕੁਝ ਵੀ ਨਹੀਂ ਮੰਗਦਾ। ਇਹ ਦੂਜਿਆਂ ਦੀ ਆਲੋਚਨਾ ਨਹੀਂ ਕਰਦਾ, ਕਿਸੇ ਤੋਂ ਕੋਈ ਉਮੀਦ ਨਹੀਂ ਰੱਖਦਾ। ਇਹ ਸਿਰਫ ਉਹੀ ਕਰਦਾ ਹੈ ਜੋ ਇਸ ਦੀ ਕੁਦਰਤੀ ਖਾਸੀਅਤ ਹੈ। ਨੌਜਵਾਨ ਹੁਣ ਤੱਕ ਸਭ ਕੁਝ ਸਮਝ ਚੁੱਕਿਆ ਸੀ। ਉਹ ਤੁਰਿਆ ਤੁਰਿਆ ਵਾਪਸ ਆਇਆ ਤੇ ਸ਼ੇਖ ਸੁਲੇਮਾਨ ਦੇ ਸਾਹਮਣੇ ਆ ਕੇ ਬੈਠ ਗਿਆ। ਹੁਣ ਤੂੰ ਕੀ ਸਮਝਿਆ? ਸ਼ੇਖ ਨੇ ਪੁੱਛਿਆ। ਨੌਜਵਾਨ ਨੇ ਭਾਵੁਕ ਹੋ ਕੇ ਆਖਿਆ, ਸ਼ੇਖ ਜੀ, ਹੁਣ ਮੈਂ ਸਮਝ ਗਿਆ ਕਿ ਸਾਨੂੰ ਰੁੱਖ ਵਾਂਗ ਬਣਨਾ ਚਾਹੀਦਾ ਹੈ, ਬਿਨਾਂ ਫਜ਼ੂਲ ਸੋਚ ਦੇ, ਬਿਨਾਂ ਪਛਤਾਵੇ ਦੇ, ਬਿਨਾਂ ਚਿੰਤਾਵਾਂ ਦੇ। ਸ਼ੇਖ ਨੇ ਮੁਸਕਰਾ ਕੇ ਕਿਹਾ, ਬਿਲਕੁਲ ਸਹੀ ਪੁੱਤਰ। ਜਿਹੜੇ ਲੋਕ ਹਰ ਛੋਟੀ ਵੱਡੀ ਗੱਲ ਉੱਤੇ ਲੋੜ ਤੋਂ ਵੱਧ ਸੋਚਦੇ ਰਹਿੰਦੇ ਹਨ, ਉਹ ਆਪਣੀ ਜ਼ਿੰਦਗੀ ਦੀ ਊਰਜਾ ਵਿਅਰਥ ਗਵਾ ਬੈਠਦੇ ਹਨ। ਸੋਚ ਦਾ ਕੰਮ ਹੱਲ ਕੱਢਣਾ ਹੈ, ਪਰ ਜਦੋਂ ਸੋਚ ਤੈਨੂੰ ਹੋਰ ਵਧੇਰੇ ਉਲਝਾਉਣ ਲੱਗੇ ਤਾਂ ਸਮਝ ਲਵੀਂ ਕਿ ਇਹ ਇੱਕ ਬਿਮਾਰੀ ਬਣ ਰਹੀ ਹੈ। ਜ਼ਿੰਦਗੀ ਵਿੱਚ ਅੱਗੇ ਵਧ, ਹਰ ਹਾਲਾਤ ਨੂੰ ਸਵੀਕਾਰ ਕਰ ਅਤੇ ਆਪਣੇ ਸੁਭਾਅ ਅਨੁਸਾਰ ਜੀ। ਉਸ ਦਿਨ ਤੋਂ ਬਾਅਦ ਨੌਜਵਾਨ ਪਹਿਲਾਂ ਨਾਲੋਂ ਕਈ ਗੁਣਾ ਜ਼ਿਆਦਾ ਸ਼ਾਂਤ ਤੇ ਖੁਸ਼ ਰਹਿਣ ਲੱਗ ਪਿਆ। ਹੁਣ ਉਹ ਆਪਣੀ ਸੋਚ ਦਾ ਗੁਲਾਮ ਨਹੀਂ ਸੀ, ਸਗੋਂ ਸੋਚ ਨੂੰ ਆਪਣੇ ਕਾਬੂ ਵਿੱਚ ਰੱਖਣ ਲੱਗ ਪਿਆ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਲੋੜ ਤੋਂ ਵੱਧ ਸੋਚਣਾ ਇੱਕ ਬਿਮਾਰੀ ਹੈ। ਸੋਚ ਦਾ ਮਕਸਦ ਹੱਲ ਕੱਢਣਾ ਹੈ, ਉਲਝਾਣਾ ਨਹੀਂ। ਵਰਤਮਾਨ ਵਿੱਚ ਜੀਓ। ਬੀਤ ਗਈਆਂ ਗੱਲਾਂ ਦੇ ਪਛਤਾਵੇ ਅਤੇ ਭਵਿੱਖ ਦੀ ਚਿੰਤਾ ਵਿੱਚ ਫਸਣਾ ਆਤਮਾ ਨੂੰ ਕਮਜ਼ੋਰ ਕਰ ਦਿੰਦਾ ਹੈ। ਕੁਦਰਤ ਤੋਂ ਸਿੱਖੋ, ਰੁੱਖ ਵਾਂਗ ਬਣੋ, ਅਡੋਲ, ਧੀਰਜਸ਼ੀਲ ਅਤੇ ਸਹਿਜ। ਹਾਲਾਤਾਂ ਦੇ ਨਾਲ ਚੱਲੋ, ਲਚਕਦਾਰ ਬਣੋ, ਕਠੋਰ ਨਹੀਂ। ਜੋ ਝੁਕਦਾ ਹੈ ਉਹੀ ਟਿਕਦਾ ਹੈ। ਇਸ ਲਈ ਜੇਕਰ ਤੁਸੀਂ ਵੀ ਜ਼ਿਆਦਾ ਸੋਚਦੇ ਹੋ ਤਾਂ ਯਾਦ ਰੱਖੋ, ਸੋਚੋ ਪਰ ਓਨਾ ਹੀ ਜਿੰਨਾ ਲੋੜੀਂਦਾ ਹੋਵੇ। ਜ਼ਿੰਦਗੀ ਸੋਚਣ ਲਈ ਨਹੀਂ, ਸਗੋਂ ਜੀਣ ਲਈ ਬਣੀ ਹੈ। ਉਮੀਦ ਕਰਦਾ ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨਾਲ ਜੁੜੇ ਰਹੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।